ਤੇ ਸਾਡੇ ਪ੍ਰਧਾਨ ਜੀ ਨੂੰ ਰਾਤ ਹੀ ਅਰੈਸਟ ਕਰ ਲਿਆ, ਤੜਕੇ 2:45 ਵਜੇ ਚੱਕ ਕੇ ਅਰੈਸਟ ਕਰ ਲਿਆ। ਇੱਥੋਂ ਪੰਜਾਬ ਪੁਲਿਸ ਸਾਡੇ ਨਾਲ ਇਹੋ ਜਿਹਾ ਵਤੀਰਾ ਕਰ ਰਹੀ ਹੈ ਤੇ ਮੁੰਡੇ ਨਾਲ ਧੱਕਾ ਮੁੱਕੀ ਵੀ ਕਰਨ ਲੱਗਿਆ ਸੀ ਇੱਥੋਂ ਦਾ ਇੱਕ ਏਐਸਆਈ। ਇਹ ਪੰਜਾਬ ਪੁਲਿਸ ਇਹ ਭਾਜਪਾ ਦੀ ਕਿਸਾਨ ਵਿਰੋਧੀ ਸਰਕਾਰ ਦੀ ਪਿੱਠ ਤੇ ਖੜੀ ਹੈ। ਇੱਥੋਂ ਨਹੀਂ ਖੁੱਲੂਗਾ ਓਨਾ ਚਿਰ ਅਸੀਂ ਇੱਥੇ ਹੀ ਬੈਠਾਂਗੇ, ਇੱਥੇ ਹੀ ਮੋਰਚਾ ਬਣਾ ਦਾਂਗੇ।
ਅਸੀਂ ਜੀ ਖਨੌਰੀ ਬਾਰਡਰ ਤੇ ਜਾ ਰਹੇ ਸੀ ਤੇ ਸਾਨੂੰ ਹੁਣ ਪੁਲਿਸ ਪ੍ਰਸ਼ਾਸਨ ਇੱਥੇ ਵੀ ਤੰਗ ਕਰ ਰਿਹਾ। ਦੇਖੋ, ਇੰਨਾ ਧੱਕਾ ਕਰਦੇ ਆ ਸਰਕਾਰਾਂ ਵੀ ਸਾਨੂੰ, ਅਸੀਂ ਸ਼ਾਂਤੀਪੂਰਵਕ ਜਾਂਦੇ, ਸਾਨੂੰ ਇਹ ਜਾਣ ਨਹੀਂ ਦਿੰਦੇ। ਸਾਨੂੰ ਲੰਘਣ ਦਿੱਤਾ ਤਾਂ ਠੀਕ ਆ, ਨਹੀਂ ਫਿਰ ਸਾਡਾ ਮੋਰਚਾ ਇੱਥੇ ਹੀ ਲੱਗੂਗਾ। ਪੰਜਾਬ ਸਰਕਾਰ, ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਆ ਜਿਹੜੀ ਉਹਨਾਂ ਦਾ ਕਮਰਾ ਭੰਨ ਕੇ ਉਹਨਾਂ ਨੂੰ ਅੰਦਰੋਂ ਕੱਢ ਕੇ ਲੈ ਕੇ ਗਈ ਆ। ਸਾਡੀਆਂ ਲਾਸ਼ਾਂ ਜਾ ਸਕਦੀਆਂ ਘਰੇ, ਪਰ ਅਸੀਂ ਘਰੇ ਕਦੇ ਵੀ ਵਾਪਸ ਨਹੀਂ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਖਨੌਰੀ ਬਾਰਡਰ ਤੇ ਮਰਨ ਵਰਤ ਤੋਂ ਬੈਠਣ ਤੋਂ ਪਹਿਲਾਂ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਅਧਿਕਾਰੀਆਂ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਸਮਾਂ ਦੇਰ ਰਾਤ ਦਾ ਦੱਸਿਆ ਜਾ ਰਿਹਾ, 3 ਤੋਂ 4 ਵਜੇ ਦੇ ਕਰੀਬ ਸਮਾਂ ਸੀ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਉਸ ਤੋਂ ਬਾਅਦ ਇਹ ਪਤਾ ਲੱਗਿਆ ਕਿ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਤਾਂ ਦੱਸ ਦਈਏ ਕਿ ਜਿਵੇਂ ਹੀ ਕਿਸਾਨਾਂ ਤੱਕ ਇਹ ਖਬਰ ਪਹੁੰਚਦੀ ਹੈ ਤਾਂ ਕੁਝ ਕਿਸਾਨ ਡੀਐਮਸੀ ਹਸਪਤਾਲ ਪਹੁੰਚ ਜਾਂਦੇ ਨੇ। ਤਾਂ ਬਠਿੰਡਾ ਤੋਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਜਿਵੇਂ ਹੀ ਕਿਸਾਨਾਂ ਨੂੰ ਪਤਾ ਲੱਗਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਹਿਰਾਸਤ ਦੇ ਵਿੱਚ ਲਿਆ ਗਿਆ, ਤਾਂ ਜਿਵੇਂ ਹੀ ਕਿਸਾਨਾਂ ਦੇ ਵੱਲੋਂ ਖਨੌਰੀ ਬਾਰਡਰ ਵੱਲ ਰੁਖ ਕੀਤਾ ਜਾਂਦਾ ਹੈ ਤਾਂ ਉਹਨਾਂ ਨੂੰ ਪੁਲਿਸ ਅਧਿਕਾਰੀਆਂ ਦੇ ਵੱਲੋਂ ਬਠਿੰਡਾ ਦੇ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਹੀ ਰੋਕ ਲਿਆ ਜਾਂਦਾ ਹੈ। ਬੈਰੀਕੇਡ ਲਗਾ ਕੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ, ਇੱਥੋਂ ਤੱਕ ਕਿ ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਤਾਂ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਸਹਿਯੋਗੀ ਬਠਿੰਡਾ ਤੋਂ ਜਗਸੀਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਜਗਸੀਰ ਸਿੰਘ ਭੁੱਲਰ ਜੀ, ਕੀ ਕਹਿਣਾ ਚਾਹੋਗੇ, ਕਿਉਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਆਖਿਰ ਕੀ ਮਾਮਲਾ ਹੈ ਸਾਰਾ?
ਜੀ ਬਿਲਕੁਲ, ਰਾਤ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਲੈ ਕੇ ਡੀਐਮਸੀ ਲਿਜਾਇਆ ਜਾਂਦਾ ਪ੍ਰਸ਼ਾਸਨ ਵੱਲੋਂ, ਪਰ ਅੱਜ ਕਿਸਾਨਾਂ ਵੱਲੋਂ ਬਠਿੰਡਾ ਨੈਸ਼ਨਲ ਹਾਈਵੇ ਤੇ ਖਨੌਰੀ ਵੱਲ ਨੂੰ ਕੂਚ ਕੀਤਾ ਜਾ ਰਿਹਾ ਸੀ। ਨੈਸ਼ਨਲ ਹਾਈਵੇ ਦੇ ਜੇਠੂਕੇ ਪਿੰਡ ਕੋਲੇ ਕਿਸਾਨਾਂ ਨੂੰ ਰੋਕ ਕੇ ਪੁਲਿਸ ਨੇ ਹਿਰਾਸਤ ਵਿੱਚ ਲਿਆ ਜੀ।
ਕੀ ਕਿਸਾਨ ਖਨੌਰੀ ਬਾਰਡਰ ਵੱਲ ਜਾ ਰਹੇ ਸੀ ਤਾਂ ਉਹਨਾਂ ਨੂੰ ਰੋਕਿਆ ਗਿਆ, ਤਾਂ ਹੁਣ ਕਿਸਾਨ ਕੀ ਕਹਿ ਰਹੇ ਨੇ ਕਿ ਜੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਂਦਾ ਤਾਂ ਉਹਨਾਂ ਦਾ ਅਗਲਾ ਕਦਮ ਕੀ ਹੋਵੇਗਾ?
ਜੀ ਬਿਲਕੁਲ, ਕਿਸਾਨਾਂ ਨੇ ਨੈਸ਼ਨਲ ਹਾਈਵੇ ਤੇ ਧਰਨਾ ਲਾ ਦਿੱਤਾ ਸੀ, ਪਰ ਉਸ ਤੋਂ ਬਾਅਦ ਪੁਲਿਸ ਨੇ ਅਰੈਸਟ ਕਰਕੇ ਸਦਰ ਥਾਣਾ ਰਾਮਪੁਰੇ ਕਿਸਾਨਾਂ ਨੂੰ ਰੱਖਿਆ ਗਿਆ ਜੀ।
ਤੇ ਜਿਵੇਂ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਤਾਂ ਸਰਵਣ ਸਿੰਘ ਪੰਧੇਰ ਜਿਹੜੇ ਕਿ ਕਿਸਾਨ ਆਗੂ ਨੇ, ਤਾਂ ਉਹਨਾਂ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ ਕਿ ਜਿਹੜੇ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਉਹ ਹਿੰਦੀ ਬੋਲਦੇ ਸੀ। ਕੀ ਲੱਗਦਾ ਕਿ ਪੰਜਾਬ ਪੁਲਿਸ ਦੇ ਵੱਲੋਂ ਨਹੀਂ ਹਿਰਾਸਤ ਦੇ ਵਿੱਚ ਲਿਆ ਗਿਆ?
ਨਹੀਂ ਬਿਲਕੁਲ, ਦੇਖੋ ਸਰਵਣ ਸਿੰਘ ਨੇ ਇਹਦਾ ਬਿਆਨ ਸਾਹਮਣੇ ਆਉਂਦਾ ਵੀ ਪੁਲਿਸ ਜਿਹੜੇ ਪ੍ਰਸ਼ਾਸਨ ਲੈ ਕੇ ਗਿਆ ਉਹ ਹਿੰਦੀ ਬੋਲਦੇ, ਪਰ ਨਹੀਂ, ਉਹ ਤਾਂ ਉਹ ਸਰੇਆਮ ਸਾਬਤ ਹੋ ਰਿਹਾ ਨਾ ਵੀ ਡੀਐਮਸੀ ਰੱਖਿਆ ਗਿਆ ਤਾਂ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੋਊ ਨਾ ਜਗਜੀਤ ਸਿੰਘ ਡੱਲੇਵਾਲ ਨੂੰ।
ਤੇ ਹੁਣ ਜਿਹੜੇ ਕਿਸਾਨ ਜਿਵੇਂ ਬਠਿੰਡਾ ਤੇ, ਕੀ ਲੱਗਦਾ ਕਿ ਇੱਥੇ ਕਿਸਾਨਾਂ ਦਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ?
ਹੈਲੋ ਜੀ ਬਿਲਕੁਲ, ਕਿਸਾਨ ਅੱਜ ਖਨੌਰੀ ਬਾਰਡਰ ਨੂੰ ਜੋ ਜਾ ਰਹੇ ਸੀ ਅਰੈਸਟ ਲੈਤਾ, ਪਰ ਕਿਸਾਨ ਪਿੱਛੇ ਜਥੇ ਆ ਰਹੇ ਆ, ਪੁਲਿਸ ਵੱਲੋਂ ਅਰੈਸਟ ਕੀਤਾ ਜਾ ਰਿਹਾ ਹੈ। ਨੈਸ਼ਨਲ ਹਾਈਵੇ ਤੇ ਪੁਲਿਸ ਵੱਲੋਂ ਨਾਕਾ ਲਾਇਆ ਹੋਇਆ ਜੀ।
ਤੇ ਜਿਹੜੇ ਕਿਸਾਨਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਦੇ ਵਿੱਚ ਕੁਝ ਕਿਸਾਨੀ ਮਹਿਲਾਵਾਂ ਵੀ ਸ਼ਾਮਿਲ ਹਨ?
ਜੀ ਬਿਲਕੁਲ, ਕਿਸਾਨ ਆਗੂ ਜ਼ਿਲ੍ਹਾ ਆਗੂ ਪਰਮਜੀਤ ਕੌਰ ਉਹਨਾਂ ਦੇ ਸ਼ਾਮਲ ਸੀ, ਉਹਨੂੰ ਵੀ ਹਿਰਾਸਤ ਦੇ ਵਿੱਚ ਲੈਤਾ। ਘੱਟੋ ਘੱਟ 10-15 ਮਹਿਲਾ ਜਿਹੜੀਆਂ ਪ੍ਰਦਰਸ਼ਨ ਦੇ ਵਿੱਚ ਜਾ ਰਹੀਆਂ ਸੀ ਜੀ।
ਕਿਉਂ ਉਹਨਾਂ ਨੂੰ ਹਿਰਾਸਤ ਦੇ ਵਿੱਚ, ਕਿਉਂ ਹਿਰਾਸਤ ਚ ਲਿਆ ਗਿਆ ਵੈਸੇ?
ਪੰਜਾਬ ਪੁਲਿਸ ਉਹਨਾਂ ਨੂੰ ਰੋਕ ਰਹੀ ਹੈ ਖਨੌਰੀ ਬਾਰਡਰ ਤੇ ਜਾਣ ਤੋਂ, ਉਸ ਕਾਰਨ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ। ਕਿਸਾਨਾਂ ਨੂੰ ਰਸਤੇ ਵਿੱਚ ਰੋਕ ਕੇ ਅਰੈਸਟ ਕੀਤਾ ਜਾ ਰਿਹਾ।
ਜੀ, ਤੁਹਾਨੂੰ ਲੱਗਦਾ ਹੈ ਕਿ ਬੈਰੀਗੇਟਿੰਗ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਕਿਸਾਨਾਂ ਨੂੰ ਰੋਕਣ ਦੇ ਲਈ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ, ਕਿ ਜੇਕਰ ਇਹ ਬੈਰੀਗੇਟ ਹਟਾ ਦਿੱਤੇ ਜਾਂਦੇ ਨੇ ਤਾਂ ਕਿਸਾਨ ਅੱਗੇ ਵਧਣਗੇ?
ਨਹੀਂ, ਕਿਸਾਨਾਂ ਦੀ ਤਾਂ ਇਹੀ ਮੰਗ ਸੀ ਵੀ ਅਸੀਂ ਨਾਕੇ ਤੋੜ ਕੇ ਖਨੌਰੀ ਬਾਰਡਰ ਵੱਲ ਨੂੰ ਜਾਵਾਂਗੇ, ਪਰ ਪੁਲਿਸ ਵੱਲੋਂ ਜਾਣ ਨਹੀਂ ਦਿੱਤਾ ਜਾ ਰਿਹਾ। ਉੱਥੋਂ ਅਰੈਸਟ ਕਰਕੇ ਸਦਰ ਥਾਣੇ ਰਾਮਪੁਰੇ ਲਿਜਾਇਆ ਗਿਆ ਕਿਸਾਨਾਂ ਨੂੰ।
ਕੀ ਲੱਗਦਾ ਤੁਹਾਨੂੰ ਜਿਹੜਾ ਕਿਸਾਨਾਂ ਦਾ ਪ੍ਰਦਰਸ਼ਨ, ਕੀ ਆਪਾਂ ਨੇ ਸਾਰਿਆਂ ਨੇ ਫਰਵਰੀ ਦੇ ਵਿੱਚ ਵੀ ਦੇਖਿਆ ਕਿ ਉਸ ਸਮੇਂ ਮਾਹੌਲ ਦੇਖਣ ਨੂੰ ਮਿਲਿਆ ਸ਼ੰਭੂ ਅਤੇ ਖਨੌਰੀ ਬਾਰਡਰ ਤੇ, ਕੀ ਲੱਗਦਾ ਕਿ ਉਸੇ ਤਰ੍ਹਾਂ ਦਾ ਮਾਹੌਲ ਇਸ ਵਾਰ ਪੈਦਾ ਹੋ ਸਕਦਾ ਹੈ ਜਿਸ ਤਰ੍ਹਾਂ ਦਾ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ, ਉਸ ਤੋਂ ਬਾਅਦ ਕਾਫੀ ਕਿਸਾਨ ਭੜਕਦੇ ਹੋਏ ਵੀ ਨਜ਼ਰ ਆ ਰਹੇ ਨੇ?
ਜੀ ਬਿਲਕੁਲ, ਪਿਛਲੇ ਦਿਨ ਦੇਖੋ ਇੱਕ ਕਿਸਾਨ ਆਗੂ ਸ਼ਹੀਦ ਵੀ ਹੁੰਦਾ, ਪ੍ਰਦਰਸ਼ਨ ਖਨੌਰੀ ਬਾਰਡਰ ਤੇ ਲਾਠੀਚਾਰਜ ਕੀਤਾ ਜਾਂਦਾ ਜੋ ਕਿਸਾਨਾਂ ਉੱਪਰ। ਹੁਣ ਮੈਨੂੰ ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਸਰਕਾਰ ਸਖਤ ਹੋਈ ਹੋਈ ਹੈ ਵੀ ਕਿਸਾਨਾਂ ਨੂੰ ਉੱਥੇ ਕੋਈ ਪ੍ਰਦਰਸ਼ਨ ਕਰਨ ਦਿੱਤਾ ਜਾਊਗਾ।
ਕਿੰਨੇ ਕਿਸਾਨਾਂ ਨੂੰ ਅਰੈਸਟ ਕੀਤਾ ਗਿਆ ਹੈ?
ਘੱਟੋ ਘੱਟ 5-7 ਔਰਤਾਂ ਸੀ, 10-15 ਕਿਸਾਨ ਸੀ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਜਗਸੀਰ ਭੁੱਲਰ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਬਠਿੰਡਾ ਨੈਸ਼ਨਲ ਹਾਈਵੇ ਤੋਂ ਵੀ ਕੁਝ ਕਿਸਾਨਾਂ ਨੂੰ, ਜਿਨ੍ਹਾਂ ਦੇ ਵਿੱਚ ਕਿਸਾਨੀ ਮਹਿਲਾਵਾਂ ਵੀ ਸ਼ਾਮਿਲ ਹਨ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਪੁਲਿਸ ਅਧਿਕਾਰੀਆਂ ਦੇ ਵੱਲੋਂ, ਜਿਹੜੇ ਕਿ ਖਨੌਰੀ ਬਾਰਡਰ ਵੱਲ ਕੂਚ ਕਰ ਰਹੇ ਸੀ। ਜਿਵੇਂ ਹੀ ਉਹਨਾਂ ਤੱਕ ਖਬਰ ਪਹੁੰਚਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਤਾਂ ਹੁਣ ਦੇਖਣਾ ਹੋਵੇਗਾ ਜਗਜੀਤ ਸਿੰਘ ਡੱਲੇਵਾਲ ਨੂੰ ਕਦੋਂ ਤੱਕ ਪੁਲਿਸ ਹਿਰਾਸਤ ਦੇ ਵਿੱਚ ਰੱਖਦੀ ਹੈ ਅਤੇ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਹੌਲ ਤਣਾਅਪੂਰਨ ਬਣਦਾ ਹੈ ਜਾਂ ਫਿਰ ਨਹੀਂ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਜਿਵੇਂ ਕਿਸਾਨਾਂ ਤੱਕ ਇਹ ਪਤਾ ਲੱਗਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਹਿਰਾਸਤ ਦੇ ਵਿੱਚ ਹਨ, ਤਾਂ ਉਹ ਵੀ ਡੀਐਮਸੀ ਹਸਪਤਾਲ ਪਹੁੰਚ ਜਾਂਦੇ ਨੇ। ਤਾਂ ਡੀਐਮਸੀ ਦੇ ਲੁਧਿਆਣਾ ਹਸਪਤਾਲ ਦੇ ਵਿੱਚ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਲੈ ਗਈ ਹੈ। ਤਾਂ ਖਨੌਰੀ ਬਾਰਡਰ ਤੇ ਅੱਜ ਤਾਂ ਦੱਸ ਦਈਏ ਕਿ ਭੁੱਖ ਹੜਤਾਲ ਤੇ ਬੈਠਣ ਦਾ ਐਲਾਨ ਕੀਤਾ ਗਿਆ ਸੀ। ਬੀਤੇ ਦਿਨ ਹੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਕੇਂਦਰ ਸਰਕਾਰ ਜੇ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਤਾਂ ਅੱਜ ਭੁੱਖ ਹੜਤਾਲ ਤੇ ਬੈਠਣ ਦਾ ਐਲਾਨ ਕੀਤਾ ਗਿਆ ਸੀ 26 ਨਵੰਬਰ ਨੂੰ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਪਣੀ ਜ਼ਮੀਨ ਜਾਇਦਾਦ ਵੀ ਆਪਣੇ ਨੂੰਹ ਪੁੱਤ ਅਤੇ ਪੋਤਰੇ ਦੇ ਨਾਂ ਕਰ ਦਿੱਤੀ ਸੀ। ਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਰਾਹ ਤੇ ਅਸੀਂ ਚੱਲੇ ਆ, ਕਿ ਲੱਗਦਾ ਨਹੀਂ ਹੈ ਕਿ ਅਸੀਂ ਵਾਪਸ ਵੀ ਪਰਤਾਂਗੇ ਅਤੇ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਹੀ ਕੇਂਦਰ ਸਰਕਾਰ ਤੋਂ ਜਿਹੜੇ ਕਿ ਅਸੀਂ ਵਾਪਸ ਪਰਤਾਂਗੇ। ਤਾਂ ਇਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਆਪਣੀ ਜ਼ਮੀਨ ਜਾਇਦਾਦ ਵੀ ਨੂੰਹ ਪੁੱਤ ਦੇ ਨਾਂ ਕਰਵਾ ਦਿੱਤੀ ਹੈ। ਤਾਂ ਅੱਜ ਮਰਨ ਵਰਤ ਤੇ ਬੈਠਣਾ ਸੀ ਡੱਲੇਵਾਲ ਦੇ ਵੱਲੋਂ, ਇਸ ਤੋਂ ਪਹਿਲਾਂ ਹੀ ਦੇਰ ਰਾਤ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਸਾਹਮਣੇ ਆਵੇਗਾ, ਇਹ ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ।
ਅਸੀਂ ਇੱਕ ਡੱਲੇਵਾਲ ਸਾਹਿਬ ਨੇ ਸਾਡੇ ਮਰਨ ਵਰਤ ਤੇ ਬੈਠਣਾ ਸੀ ਅੱਜ। ਸਾਡਾ ਪਹਿਲਾਂ ਐਲਾਨ ਕੀਤਾ ਹੋਇਆ ਸੀ ਐਮਐਸਪੀ ਗਾਰੰਟੀ ਕਾਨੂੰਨ ਦਾ, ਕਰਜ਼ਾ ਮਾਫੀ ਦਾ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦਾ। ਪਿਛਲੇ 8-9 ਮਹੀਨਿਆਂ ਤੋਂ ਅਸੀਂ ਲਗਾਤਾਰ ਬਾਰਡਰਾਂ ਤੇ ਬੈਠੇ ਆਂ ਤੇ ਸੁਣਵਾਈ ਨਹੀਂ ਹੋ ਰਹੀ ਸਰਕਾਰ ਤੋਂ। ਆਪਦੇ ਕਿੱਤੇ ਦੀ ਲੜਾਈ ਲੜਨ ਵਾਸਤੇ ਆਪਦੇ ਕਿੱਤੇ ਦੀ ਲੜਾਈ ਨੂੰ ਲੈ ਕੇ ਗਏ ਆਂ। ਸੁਪਰੀਮ ਕੋਰਟ ਦਾ ਵੀ ਫੈਸਲਾ ਹੈ ਵੀ ਇਹਨਾਂ ਨੂੰ ਜੋ ਵੀ ਇਹਨਾਂ ਨੇ ਮੰਗਿਆ ਹੈ, ਗਾਰੰਟੀ ਕਾਨੂੰਨ ਦੇਣਾ ਪਊਗਾ। ਪਰ ਇੱਥੋਂ ਦੀ ਗਵਰਨਮੈਂਟ ਨੇ, ਸਰਕਾਰ ਨੇ, ਸੈਂਟਰ ਨੇ, ਹਰਿਆਣੇ ਨੇ ਤੇ ਪੰਜਾਬ ਸਰਕਾਰ ਨੇ ਤੇ ਸਾਡੇ ਪ੍ਰਧਾਨ ਜੀ ਨੂੰ ਰਾਤ ਹੀ ਅਰੈਸਟ ਕਰ ਲਿਆ। ਤੜਕੇ 2:45 ਵਜੇ ਚੱਕ ਕੇ ਅਰੈਸਟ ਕਰ ਲਿਆ। ਉੱਥੋਂ ਦੋਵਾਂ ਰਾਜਾਂ ਦੀ ਪੁਲਿਸ ਹੈ ਤੇ ਅੱਜ ਵੀ ਇੱਥੇ ਅਸੀਂ ਜੇਠੂ ਕੇ ਨਾਕੇ ਤੇ ਖੜੇ ਹਾਂ। ਇੱਥੋਂ ਪੰਜਾਬ ਪੁਲਿਸ ਸਾਡੇ ਨਾਲ ਇਹੋ ਜਿਹਾ ਵਤੀਰਾ ਕਰ ਰਹੀ ਹੈ ਤੇ ਮੁੰਡੇ ਨਾਲ ਧੱਕਾ ਮੁੱਕੀ ਵੀ ਕਰਨ ਲੱਗਿਆ ਸੀ ਇੱਥੋਂ ਦਾ ਇੱਕ ਐਸਆਈ। ਇੱਥੇ ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਹੈ, ਲੋਕਤੰਤਰ ਦਾ ਘਾਣ ਹੈ। ਇੱਥੋਂ ਆ ਕਾਨੂੰਨ ਦੇ ਰਖਵਾਲੇ, ਇੱਧਰ ਨਿਗਾਹ ਮਾਰੋ, ਆ ਕਿਵੇਂ ਸਾਨੂੰ ਸੜਕ ਤੇ ਖੜਾਈ ਖੜੇ ਆ। ਆ ਕਿਹੜੇ ਕਹਿੰਦੇ ਆ ਵੀ ਅਸੀਂ ਕਾਨੂੰਨ ਦੇ ਰਖਵਾਲੇ ਆ। ਇਹ ਪੰਜਾਬ ਪੁਲਿਸ ਇਹ ਭਾਜਪਾ ਦੀ ਕਿਸਾਨ ਵਿਰੋਧੀ ਸਰਕਾਰ ਦੀ ਪਿੱਠ ਤੇ ਖੜੀ ਹੈ। ਸਾਨੂੰ ਇੱਥੇ ਨਾਕੇ ਤੇ ਰੋਕਿਆ ਗਿਆ। ਅਸੀਂ ਜਾਮ ਲਾ ਕੇ ਬਹਿੰਦੇ ਆ। ਅਸੀਂ ਸ਼ਾਂਤਮਈ ਆਪਦੇ ਖਨੌਰੀ ਬਾਰਡਰ ਤੇ ਜਾ ਰਹੇ ਹਾਂ ਤੇ ਪਰ ਇੱਥੋਂ ਦੀ ਪੁਲਿਸ ਸਾਡੇ ਨਾਲ ਧੱਕਾਸ਼ਾਹੀ ਕਰ ਰਹੀ ਹੈ। ਅਸੀਂ ਇਸੇ ਕਰਕੇ ਇੱਥੇ ਸੜਕ ਤੇ ਜਾਮ ਲਾਤਾ ਤੇ ਓਨਾ ਚਿਰ ਅਸੀਂ ਜਾਮ ਨਹੀਂ ਖੋਲਾਂਗੇ। ਤੇ ਅਸੀਂ ਹੋਰ ਵੀ ਸਾਡਾ ਕਿਹੜੇ ਕਿਸਾਨ ਹੈ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇੱਥੇ ਸਾਨੂੰ ਜੇਠੂ ਕੀ ਬਾਰਡਰ ਤੇ ਜੇਠੂ ਕੀ ਨਾਕੇ ਤੇ ਛੇਤੀ ਪਹੁੰਚਣ ਤੇ ਇੱਥੋਂ ਪੁਲਿਸ ਪੰਜਾਬ ਪੁਲਿਸ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ ਤੇ ਅਸੀਂ ਜਾਮ ਲਈ ਬੈਠੇ ਹਾਂ। ਤੇ ਜਾਮ ਦੇ ਵਿੱਚ ਜਿੰਨਾ ਚਿਰ ਇੱਥੋਂ ਨਹੀਂ ਖੁੱਲੂਗਾ, ਓਨਾ ਚਿਰ ਅਸੀਂ ਇੱਥੇ ਹੀ ਬੈਠਾਂਗੇ, ਇੱਥੇ ਹੀ ਮੋਰਚਾ ਬਣਾ ਦਾਂਗੇ ਤੇ ਅਸੀਂ ਘਰਾਂ ਨੂੰ ਵਾਪਸ ਹੋਣ ਵਾਲੇ ਨਹੀਂ।
ਅਗਲਾ ਕੀ ਪ੍ਰੋਗਰਾਮ ਹੋਊ?
ਤੇ ਆਪਦਾ ਜੋ ਵੀ ਸਾਡਾ ਅਗਲਾ ਹੈਗਾ ਵੀ ਮਰਨ ਵਰਤ ਤੇ ਅਗਲਾ ਆਗੂ ਬੈਠੂਗਾ, ਅਸੀਂ ਉਹਦੇ ਨਾਲ ਖੜਾਂਗੇ, ਜਾਵਾਂਗੇ, ਬਾਰਡਰਾਂ ਤੇ ਜਾਵਾਂਗੇ। ਦਿਨ ਰਾਤ ਸਾਡੇ ਕਿਸਾਨ ਪਹੁੰਚਣਗੇ। ਸਾਡੀਆਂ ਵੱਧ ਤੋਂ ਵੱਧ ਮਾਵਾਂ ਨੂੰ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਆ ਵੀ ਸਾਡੇ ਨਾਲ ਮਾਈਆਂ ਬੈਠੀਆਂ ਤੇ ਅਸੀਂ ਓਨਾ ਚਿਰ ਇੱਥੇ ਹੀ ਬੈਠਾਂਗੇ ਤੇ ਅਸੀਂ ਆਪਦੀ ਲੜਾਈ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ ਸੰਧੂ, ਜ਼ਿਲ੍ਹਾ ਆਗੂ BKU Sidhupur Bathinda ਜੀ।
ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਜੀ Khanauri border ਤੇ ਜਾ ਰਹੇ ਸੀ ਤੇ ਸਾਨੂੰ ਹੁਣ ਪੁਲਿਸ ਪ੍ਰਸ਼ਾਸਨ ਇੱਥੇ ਵੀ ਤੰਗ ਕਰ ਰਿਹਾ। ਦੇਖੋ, ਇੰਨਾ ਧੱਕਾ ਕਰਦੇ ਆ ਸਰਕਾਰਾਂ ਵੀ ਸਾਨੂੰ, ਅਸੀਂ ਸ਼ਾਂਤੀਪੂਰਵਕ ਜਾਂਦੇ, ਸਾਨੂੰ ਇਹ ਜਾਣ ਨਹੀਂ ਦਿੰਦੇ।
ਜੇ ਸਾਨੂੰ ਲੰਘਣ ਦਿੱਤਾ ਤਾਂ ਠੀਕ ਆ, ਨਹੀਂ ਫਿਰ ਸਾਡਾ ਮੋਰਚਾ ਇੱਥੇ ਹੀ ਲੱਗੂਗਾ। ਅਸੀਂ ਪਿੰਡਾਂ ਦੇ ਵਿੱਚ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਭੈਣਾਂ ਵੀਰ ਇੱਥੇ ਪਹੁੰਚੋ ਜੇਠੂਕੇ ਤੇ ਜੇਠੂਕੇ ਨਾਕੇ ਤੇ ਅਸੀਂ, ਕਿਉਂਕਿ ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ। ਇਹ ਤਾਂ ਹੈ ਨਹੀਂ ਵੀ ਅਸੀਂ ਸਾਡੀ ਗੱਡੀ ਇਹ ਪਿੱਛੇ ਵਾਪਸ ਕਰ ਦੇਣਗੇ। ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਿਰਧੜ ਬੇਦਾਗ ਕਿਸਾਨ ਆਗੂ ਆ। ਦੇਖੋ, ਸਾਡੇ ਵਾਸਤੇ ਮਰਨ ਵਰਤ ਤੇ ਬੈਠਣ ਲੱਗੇ ਆ ਨਾ। ਉਹਨਾਂ ਨੇ ਰਾਤ ਚੋਰਾਂ ਵਾਂਗ ਪੰਜਾਬ ਸਰਕਾਰ, ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਆ ਜਿਹੜੀ, ਉਹਨਾਂ ਦਾ ਕਮਰਾ ਭੰਨ ਕੇ ਉਹਨਾਂ ਨੂੰ ਅੰਦਰੋਂ ਕੱਢ ਕੇ ਲੈ ਕੇ ਗਈ ਆ। ਤੇ ਜੇ ਇੰਨਾ ਹੀ ਸੀ ਤਾਂ ਫਿਰ ਸਾਹਮਣੇ ਸ਼ਰੇਆਮ ਜਿਵੇਂ ਪਟਿਆਲਿਓਂ ਚੱਕਿਆ ਸੀ ਉਵੇਂ ਚੱਕਦੇ। ਸਾਡੀਆਂ ਲਾਸ਼ਾਂ ਜਾ ਸਕਦੀਆਂ ਘਰੇ, ਪਰ ਅਸੀਂ ਘਰੇ ਕਦੇ ਵੀ ਵਾਪਸ ਨਹੀਂ ਜਾਵਾਂਗੇ ਜਿੰਨਾ ਟਾਈਮ ਅਸੀਂ ਆਪਦੇ ਆਗੂ ਤੱਕ ਨਹੀਂ ਪਹੁੰਚ ਕਰਦੇ।
Scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.